ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਲੋ ਲੈਂਡ ਪਾਲਿਸੀ ਨੂੰ ਕਿਸਾਨਾਂ ਦੀ ਖੁਸ਼ਹਾਲੀ ਦਾ ਕਾਰਨ ਦੱਸਦੇ باوجود ਵੀ ਗੁਰਦਾਸਪੁਰ ਦੇ ਪਿੰਡ ਪੁਰਾਲਾ ਦੇ ਜ਼ਮੀਨ ਮਾਲਕ ਅਤੇ ਕਿਸਾਨ ਆਪਣੀ ਜ਼ਮੀਨ ਸਰਕਾਰ ਨੂੰ ਦੇਣ ਦੇ ਤਿਆਰ ਨਹੀਂ ਹਨ ਪਿੰਡ ਦੀ 80 ਏਕੜ ਦੇ ਕਰੀਬ ਜ਼ਮੀਨ ਲੈਂਡ ਪਾਲਿੰਗ ਦੇ ਤਹਿਤ ਅਕਵਾਇਰ ਕੀਤੇ ਜਾਣ ਤੇ ਨੋਟਿਸ ਪਿੰਡ ਪੁਰਾਲਾ ਦੇ ਜ਼ਮੀਨ ਮਾਲਕਾਂ ਨੂੰ ਮਿਲੇ ਹਨ ਜਿਸ ਤੋਂ ਬਾਅਦ ਉਹ ਲਗਾਤਾਰ ਇਸ ਦੇ ਖਿਲਾਫ ਪ੍ਰਸ਼ਾਸਨੀਆਂ ਨੂੰ ਮਿਲ ਰਹੇ ਹਨ ਅਤੇ ਅੱਜ ਫਿਰ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋ ਕੇ ਕਿਹਾ ਕਿ ਸਰਕਾਰ ਜਬਰਦਸਤੀ ਨਾ ਕਰੇ ਕਿਉਂਕਿ ਪਹਿਲੀਆਂ ਸਰਕਾਰਾਂ ਦੋ ਵਾਰ ਪਹਿਲੇ ਵੀ ਸਾਡੇ ਪਿੰਡ ਦੇ ਵਾਸੀ ਕਿਸਾਨੀਆਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰ ਚੁੱਕੀ ਹੈ ਪਰ ਹੁਣ ਉਹ ਸਰਕਾਰ ਨੂੰ ਜ਼ਮੀਨ ਦੇ ਕੇ ਵੇਜਮਿਨੀ ਜ਼ਮੀਨ ਆਪਣੀ ਨਹੀਂ ਕਰਨਗੇ ਗੁਰਬੀਰ ਸਿੰਘ ਵਾਸੀ ਪਿੰਡ ਘਰਾਲਾ ਔਰ ਸਾਰੇ ਨਗਰ ਨਿਵਾਸੀ ਇਹ ਸਾਰੇ ਸਾਡੇ ਕੋਈ ਬਜ਼ੁਰਗ ਤੇ ਛੋਟੀਆਂ ਪੈਣਾ ਇਹ ਨਗਰ ਨਿਵਾਸੀ ਜਿੰਨੇ ਲੋਕ ਹੈ ਅਸੀਂ ਪਿੰਡ ਘਰਾਲੇ ਦੇ ਅਸੀਂ ਕਿੱਲਿਆਂ ਦੇ ਮਾਲਕ ਜੋ ਸਰਕਾਰ ਨੇ ਜ਼ਮੀਨ ਅਕਵਾਇਰ ਕੀਤੀ ਹੈ ਇਹ ਸਾਨੂੰ ਤੀਸਰੀ ਵਾਰੀ ਹਰਕਾਏ ਚ ਚੱਲਣਾ ਪੈ ਰਿਹਾ ਕਿ ਪਹਿਲੇ ਸਾਡੇ ਬਾਈਪਾਸ ਤੇ ਜ਼ਮੀਨਾਂ ਐਕਵਾਇਰ ਹੋਈ ਫਿਰ ਇਮਪਰੂਵਮੈਂਟ ਟਰਸਟ ਚ ਹੋਈ ਹੋਲ ਲੈਂਡ ਪੂਲਿੰਗ ਤਹਿਤ ਹੋ ਰਹੀ ਹੈ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇਹਨੂੰ ਕੈਨਸਲ ਕੀਤਾ ਜਾਵੇ ਜੇ ਨਹੀਂ ਕੈਨਸਲ ਕਰੋਗੇ ਇਹ ਲੋਕ ਜਿਹੜੇ ਆ ਮਜਬੂਰ ਹੋ ਜਾਣਗੇ ਸੜਕਾਂ ਤੇ ਉਤਰਨਾ ਤੇ ਸਰਕਾਰ ਲਈ ਵੀ ਮੁਸ਼ਕਲ ਆ ਜਾਏਗੀ ਇਸ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਇਹ ਜ਼ਮੀਨ ਜਿਹੜੀ ਹੈ ਨੋਟੀਫਿਕੇਸ਼ਨ ਕਿਉਂਕਿ ਅਸੀਂ ਸਾਰੇ ਲੋਕ ਇਨ ਚਾਹੁੰਦੇ ਔਰ ਸਾਰੇ ਲੋਕ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ ਔਰ ਥੋੜੀਆਂ ਥੋੜੀਆਂ ਜ਼ਮੀਨਾਂ ਵਾਂ ਇਸ ਕਰਕੇ ਸਰਕਾਰ ਜਿਹੜੀ ਆ ਇਹਨੂੰ ਜ਼ਮੀਨ ਨੂੰ ਗ੍ਰੈਬ ਕਰਨੀ ਚਾਹਦੀ ਆ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਦੇ ਆ ਕਿ ਜਦੋਂ ਅਸੀਂ ਲਿਖ ਕੇ ਦੇ ਚੁੱਕੇ ਐਸ ਡੀ ਐਮ ਸਾਹਿਬ ਨੂੰ ਔਰ ਐਫੀਡੇਵਿਟ ਤੱਕ ਦੇ ਚੁੱਕੇ ਆ ਕਿ ਅਸੀਂ ਅਸੀਂ ਕਿੱਲਿਆਂ ਦੇ ਮਾਲਕ ਹਾਂ ਅਸੀਂ ਕਿੱਲੇ ਜਮੀਨ ਜਿਹੜੀ ਹੈ ਸਾਡੀ ਅਕਵਾਇਰ ਨਾ ਕੀਤੀ ਜਾਵੇ ਤੇ ਸਰਕਾਰ ਨੂੰ ਫਿਰ ਦੁਬਾਰਾ ਪੋਰਜ ਉਪੀਲ ਕਰਦੇ ਆ ਕਿ ਇਹਨੂੰ ਜਿਹੜਾ ਕੈਨਸਲ ਕੀਤਾ ਜਾਏ ਸਾਨੂੰ ਸ਼ੱਕ ਹੈ ਕਿ ਅੱਜ ਤੱਕ 2 ਮਹੀਨੇ ਹੋ ਗਿਆ ਸਰਕਾਰ ਦਾ ਕੋਈ ਨੁਮਾਇੰਦਾ ਸਾਡੇ ਪਿੰਡ ਦੀ ਆਇਆ ਕਿ ਪਿੰਡ ਆ ਕੇ ਕਿਸੇ ਨੇ ਪੁੱਛਿਆ ਹੋਵੇ ਕਿ ਤੁਸੀਂ ਜ਼ਮੀਨ ਦੇਣਾ ਚਾਹੁੰਦੇ ਹੋ ਨਹੀਂ ਦੇਣਾ ਚਾਹੁੰਦੇ ਅਸੀਂ ਸਰਕਾਰ ਕੋ ਗਏ ਆ ਜਾ ਕੇ ਯਾਕੇ ਸਰਕਾਰ ਨੂੰ ਦੱਸਿਆ ਕਿ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ ਸਾਡੀ ਰਿਕੁਐਸਟ ਇਹੀ ਆ ਕਿ ਉੱਤੋਂ ਤੱਕ ਗੱਲ ਪਹੁੰਚਾਈ ਜਾਵੇ ਜੋ ਨਮਾਇंदे ਜਿਹੜੇ ਇੱਥੇ ਨਮਾਇੰਦਗੀ ਕਰਦੇ ਆ ਉਹਨਾਂ ਨੂੰ ਵੀ ਮਿਲ ਚੁੱਕੇ ਆ ਸਾਰੇ ਮਤਲਬ ਪਰਿਵਾਰ ਮਿਲ ਚੁੱਕਾ ਪਿੰਡ ਦੇ ਸਾਰੇ ਮੌਤਵਾਰ ਮਿਲ ਚੁੱਕੇ ਆ ਕਿ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ ਇੱਥੇ ਕਿਸੇ ਪਾਰਟੀ ਦੇ ਬੰਦੇ ਨੇ ਕਿਸੇ ਨੇ ਕਿਸ ਦੀ ਸਾਰ ਨਹੀਂ ਲਈ ਇਸ ਕਰਕੇ ਅਸੀਂ ਸਰਕਾਰ ਅੱਗੇ ਫਿਰ ਬੇਨਤੀ ਕਰਦੇ ਆ ਕਿ ਅਸੀਂ ਸਾਰੇ ਮਾਲਕ ਜਿਹੜੇ ਆ ਇੱਕ ਮਰਲਾ ਵੀ ਜ਼ਮੀਨ ਨਹੀਂ ਦੇਣਾ ਚਾਹੁੰਦੇ ਆ ਕੇ ਧਿਆਨ ਲੈ ਸਕਦੇ ਪਿੰਡ ਜੀ ਕਾ ਖਾਸਾ ਵੈਦੁਰ ਜੀ ਕੀ ਫੇਤੇ ਸਾਡੇ ਪਿੰਡ ਘਰਾਲਾ ਦੀ ਸੀ 1 ਏਕੜ ਪੈੜੀ ਜੋੜੀ ਹੈ ਉਹ ਫਿਰ ਐਕਵਾਇਰ ਹੋਣ ਜਾ ਰਹੀ ਹੈ ਇਸ ਤੋਂ ਪਹਿਲਾਂ ਵੀ ਐਕਵਾਇਰ ਹੋਈ ਹੈ ਪਹਿਲਾਂ ਇਹ ਬਾਈਪਾਸ ਵਿੱਚ ਕਾਫੀ ਸਾਰਾ ਏਰੀਆ ਆ ਉਸ ਤੋਂ ਬਾਅਦ ਇਹ 7 ਨੰਬਰ ਸਕੀਮ ਵੇਚ ਆਇਆ ਇਹ ਸਾਰਾ ਉਹੀ ਪਰਿਵਾਰਾਂ ਦਾ ਆਇਆ ਕਿ ਜਿਹੜੇ ਇਹ ਹੋਣ ਆ ਰਿਹਾ ਹੈ ਜੇਕਰ ਇਹ ਹੁਣ ਇਦਾਂ ਐਕਵਾਇਰ ਕਰ ਲੈਂਦੇ ਆ ਤਾਂ ਸਾਡਾ ਘਰਾਲਾ ਹੀ ਖਤਮ ਹੋ ਜਾਏਗਾ ਬਿਲਕੁਲ ਹੀ ਜਿਹੜਾ ਨਾਮੋ ਨਿਸ਼ਾਨਾ ਘਰਾਲੇ ਦਾ ਮਿਟ ਜਾਏਗਾ ਅਸੀਂ ਰਿਕਵੈਸਟ ਕਰਦੇ ਆਂ ਭਗਵਾਨ ਜੀ ਮਾਨ ਨੂੰ ਇਸ ਤਰ੍ਹਾਂ ਨਾ ਕੀਤਾ ਜਾਏ ਕਿਰਪਾ ਕਰਕੇ ਇਦਾਂ ਨਾ ਕੀਤਾ ਜਾਏ ਕਿਉਂਕਿ ਬਿਲਕੁਲ ਹੋਏਗਾ ਸਾਡੇ ਸਾਰੇ ਸਾਧਨ ਖਤਮ ਕਰ ਦੇਆ ਜੋ ਲੋਕ ਕਈਆਂ ਕੋਈ ਨੌਕਰੀਆਂ ਹੁੰਦੀਆਂ ਆ ਜਾਂ ਕੁਝ ਵੀ ਆ ਅਸੀਂ ਤਾਂ ਇੱਥੋਂ ਹੀ ਆਪਣਾ ਰੋਜਗਾਰ ਚਲਾ ਰਹੇ ਹਾਂ ਇੱਥੋਂ ਹੀ ਸਾਡਾ ਜਿਹੜਾ ਗੁਜ਼ਰਬਸਤ ਹੋ ਰਿਹਾ ਹੈ ਤੇ ਸਰਕਾਰ ਨੂੰ ਰਿਕਵੈਸਟ ਹੈ ਕਿ ਅਸੀਂ ਉਹ ਤੁਹਾਨੂੰ ਇਦਾਂ ਨਾ ਕਰ ਰਜਿੰਦਰ ਸਿੰਘ ਘਰਾਲੇ ਪਿੰਡ ਦਾ ਵਾਸੀ ਹਾਂ ਲੈਂਡ ਪੂਲਿੰਗ ਦੀ ਸਕੀਮ ਆਈ ਆ ਇਸ ਤੋਂ ਪਹਿਲਾਂ ਸਾਨੂੰ ਦੋ ਵਾਰ ਮਾਰ ਵੱਜੀ ਆ ਤੁਸੀਂ ਪਹਿਲਾਂ ਵੀ ਧਿਆਨ ਲਏ ਆ ਅਸੀਂ ਤੁਹਾਨੂੰ ਦੱਸਦੇ ਆਂ ਅਸੀਂ ਜ਼ਿਮੀਂਦਾਰਾਂ ਦੇ ਬੱਚੇ ਆ ਘੱਟ ਬਾਰੇ ਲਿਖੇ ਆ ਵਾਈ ਤੋਂ ਬਗੈਰ ਸਾਡੇ ਕੋਲ ਹੋਰ ਕੋਈ ਕਾਰੋਬਾਰ ਨਹੀਂ ਹੋ ਸਕਦਾ ਨਾਈਆਂ ਨੂੰ ਕੋਈ ਨੌਕਰੀ ਮਿਲਦੀ ਆ ਇਸ ਕਰਕੇ ਅਸੀਂ ਜ਼ਮੀਨ ਤੇ ਨਿਰਭਰ ਆ ਅਸੀਂ ਕੱਲ ਨਾ ਹਰਦੀਪ ਸਿੰਘ ਮੁੰਡੀਆਂ ਦਾ ਬਿਆਨ ਸੁਣਿਆ ਵੀ 164 ਪਿੰਡਾਂ ਦੇ ਬੰਦੇ ਆ ਕੇ ਸਹਿਮਤੀ ਦੇ ਗਏ ਆ ਜੋ ਕਿ ਸਰਾਸਰ ਝੂਠ ਆ ਇਹ ਝੂਠ ਦੀ ਬੁਨਿਆਦ ਤੇ ਨਾ ਜ਼ਮੀਨ ਕੁਆਇਰ ਕਰਨ ਨੂੰ ਫੇਰੇ ਆ ਇੱਥੇ ਸਾਨੂੰ ਉਹ ਬੰਦਿਆਂ ਦੇ ਬਿਆਨ ਦਸਣ ਜਨਤਕ ਕਰਨ ਗੁਪਤ ਮੀਟਿੰਗਾਂ ਕਰਕੇ ਉਹਨਾਂ ਦੇ ਆ ਉਹਨਾਂ ਤੋਂ ਆਪੇ ਧੱਕੇ ਨਾਲ ਸ਼ਾਂਤੀ ਲਾ ਕੇ ਇਹੋ ਜੀਆਂ ਸ਼ਾਂਤੀਆਂ ਦੇ ਰਹੇ ਆ ਇੱਥੇ ਤੁਸੀਂ ਕਿਸੇ ਵੀ ਕਿਸਾਨ ਕੋਲ ਪੁੱਛ ਲਓ ਕੋਈ ਵੀ ਕਿਸਾਨ ਜ਼ਮੀਨ ਦੇ ਕੇ ਰਾਜੀ ਨਹੀਂ ਸਾਡੇ ਪਿੰਡ ਵਿੱਚ 80 ਕਿੱਲਾਂ ਵਿੱਚੋਂ ਕੋਈ ਵੀ ਬੰਦਾ ਇੱਕ ਮਰਲਾ ਦੇ ਕੇ ਨਹੀਂ ਰਾਜੀ ਇਸ ਕਰਕੇ ਇਸ ਮੁੱਚੇ ਤੌਰ ਤੇ ਸਾਡੇ ਪਿੰਡ ਦੀ ਜ਼ਮੀਨ ਦਾ ਨੋਟੀਫਿਕੇਸ਼ਨ ਰੱਦ ਕੀਤਾ